ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ 15 ਅਪ੍ਰੈਲ 2024 ਨੂੰ ਪੰਜਾਬ ਦੇ ਵਿੱਚ ਮੌਸਮ ਦੀ ਕੀ ਗਤੀਵਿਧੀਆਂ ਦਿਖਾਈ ਦੇ ਰਹੀਆਂ ਨੇ, ਕੀ ਹਲਚਲ ਮੌਸਮ ਦੇ ਵਿੱਚ ਹੋ ਰਹੀ ਹੈ, ਪੂਰੀ ਜਾਣਕਾਰੀ ਦੇਵਾਂਗੇ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਰਿਕੁਐਸਟ ਹੈ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਜਾਂ ਪੁਰਾਣੇ ਦਰਸ਼ਕ ਹੋ, ਲਗਾਤਾਰ ਸਾਡੀ ਵੀਡੀਓਜ਼ ਦੇਖ ਰਹੇ ਹੋ ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰ ਰੱਖਿਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਜਦੋਂ ਵੀ ਅਸੀਂ ਕੋਈ ਮੌਸਮ ਦੀ ਜਾਣਕਾਰੀ ਦੀ ਵੀਡੀਓ ਅਪਲੋਡ ਕਰੀਏ, ਤੁਹਾਡੇ ਤੱਕ ਉਹ ਜਾਣਕਾਰੀ ਪਹੁੰਚ ਸਕੇ। ਗੱਲ ਕਰ ਲਈਏ ਤਾਜ਼ਾ ਸੈਟਲਾਈਟ ਇਮੇਜ ਦੀ। ਤਾਜ਼ਾ ਸੈਟਲਾਈਟ ਇਮੇਜ ਰਾਹੀਂ ਫਿਲਹਾਲ ਦਿਖਾਈ ਦੇ ਰਿਹਾ ਹੈ ਕਿ ਪੰਜਾਬ ਦੇ ਉੱਪਰ ਜਿਹੜਾ ਬੱਦਲੀ ਸਿਸਟਮ ਹੈ, ਉਹ ਕਿਤੇ ਨਾ ਕਿਤੇ ਹੁਣ ਪੂਰਬ ਵੱਲ ਨੂੰ ਵੱਧਦਾ ਦਿਖਾਈ ਦੇ ਰਿਹਾ ਹੈ। ਉਹ ਜੋ ਰਾਤ ਦੇ ਵੇਲੇ ਇੱਕ ਪੂਰੇ ਪੰਜਾਬ ਦੇ ਉੱਪਰ ਇੱਕੋ ਜਿਹਾ ਬੱਦਲੀ ਸਿਸਟਮ ਐਕਟੀਵੇਟ ਸੀ, ਉਹ ਕਿਤੇ ਨਾ ਕਿਤੇ ਹੁਣ ਕਮਜ਼ੋਰ ਪੈਂਦਾ ਦਿਖਾਈ ਦੇ ਰਿਹਾ ਹੈ। ਫਿਲਹਾਲ ਉਹ ਸਿਸਟਮ ਹੁਣ ਮਾਲਵੇ ਦੇ ਕੁਝ ਖੇਤਰ ਅਤੇ ਦੁਆਬੇ ਦੇ ਬਹੁਤੇ ਖੇਤਰਾਂ ਦੇ ਉੱਪਰ ਐਕਟੀਵੇਟ ਦਿਖਾਈ ਦੇ ਰਿਹਾ ਹੈ। ਗੱਲ ਕਰ ਲਈਏ ਇਹਨਾਂ ਦੇ ਵਿੱਚ ਮਾਲਵੇ ਦੇ ਜਿਹੜੇ ਹਿੱਸਿਆਂ ਤੋਂ ਲੈ ਕੇ ਜਿਹੜੇ ਰਾਜਸਥਾਨ, ਹਰਿਆਣੇ ਨੂੰ ਟੱਚ ਕਰਦੇ ਨੇ ਅਤੇ ਦੁਆਬੇ ਦੇ ਕੁਛ ਹਿੱਸੇ ਜਿਹੜੇ ਹਰਿਆਣੇ ਅਤੇ ਰਾਜਸਥਾਨ ਤੋਂ ਇਲਾਵਾ ਹਿਮਾਚਲ ਨੂੰ ਟੱਚ ਕਰਦੇ ਨੇ, ਉਹਨਾਂ ਦੇ ਉੱਪਰ ਫਿਲਹਾਲ ਇਹ ਪੂਰਨ ਤੌਰ 'ਤੇ ਐਕਟੀਵੇਟ ਦਿਖਾਈ ਦੇ ਰਿਹਾ ਹੈ। ਗੱਲ ਕਰ ਲਈਏ ਮੀਂਹ ਕਣੀ ਦੀ, ਮੀਂਹ ਕਣੀ ਦੇ ਸਪੈਲ ਜ਼ਿਆਦਾ ਨਹੀਂ ਲੱਗਣਗੇ ਅੱਜ। ਫਿਲਹਾਲ ਕਿਤੇ ਨਾ ਕਿਤੇ ਪੂਰੇ ਪੰਜਾਬ ਦੇ ਵਿੱਚ ਕਿਣਮਣ ਕਾਣੀ ਜਾਂ ਥੋੜ੍ਹੀ ਬਹੁਤੇ ਛਰਾਟੇਦਾਰ ਮੀਂਹ ਤੋਂ ਗੁਰੇਜ਼ ਨਹੀਂ ਕੀਤਾ ਜਾ ਸਕਦਾ। ਮੀਂਹ ਤਾਂ ਪੂਰੇ ਪੰਜਾਬ ਦੇ ਵਿੱਚ ਪਿਛਲੇ ਦਿਨਾਂ ਤੋਂ ਵੀ ਖਬਰ ਆਈ ਹੈ ਵੀ ਹਲਕਾ ਫੁਲਕਾ ਮੀਂਹ ਸਾਰੇ ਪੰਜਾਬ ਦੇ ਵਿੱਚ ਪਿਆ ਹੈ, ਪਰ ਬਹੁਤ ਵੱਡੀ ਕਾਰਵਾਈ ਪੰਜਾਬ ਦੇ ਵਿੱਚ ਨਹੀਂ ਪਈ, ਜਿਸ ਦੇ ਕਾਰਨ ਕਿਸਾਨਾਂ ਦੀ ਜੋ ਸਾਹ ਸੁੱਕੇ ਹੋਏ ਸੀ ਉਹਨਾਂ ਦੇ ਵਿੱਚ ਥੋੜ੍ਹਾ ਬਹੁਤਾ ਮਤਲਬ ਉਹਨਾਂ ਨੂੰ ਹੌਸਲਾ ਹੋਇਆ ਹੈ ਕਿ ਫਿਲਹਾਲ ਮੌਸਮ ਵੱਲੋਂ ਉਹਨਾਂ ਦੀ ਫਸਲ ਦਾ ਕੋਈ ਬਹੁਤ ਵੱਡਾ ਨੁਕਸਾਨ ਨਹੀਂ ਹੋਇਆ। ਅਤੇ ਗੱਲ ਕਰ ਲਈਏ ਆਉਂਦੇ ਟਾਈਮ ਦੀ, ਆਉਂਦੇ ਟਾਈਮ ਦੁਪਹਿਰ ਤੋਂ ਬਾਅਦ ਕਿਤੇ ਨਾ ਕਿਤੇ ਮੌਸਮ ਸਾਫ਼ ਹੋਣ ਦੀ ਉਮੀਦ ਦਿਖਾਈ ਦੇ ਰਹੀ ਹੈ, ਪਰ ਕਿਤੇ ਨਾ ਕਿਤੇ ਦੁਪਹਿਰ ਤੋਂ ਪਹਿਲਾਂ ਇੱਕ ਦੋ ਸਪੈਲ ਮੀਂਹ ਦੇ ਜ਼ਰੂਰ ਲੱਗ ਸਕਦੇ ਨੇ, ਜਿਹੜੇ ਕਿ ਮਾਲਵੇ ਅਤੇ ਦੁਆਬੇ ਦੇ ਖੇਤਰ ਨੇ। ਮਾਝੇ ਦੇ ਖੇਤਰ ਦੇ ਵਿੱਚ ਫਿਲਹਾਲ ਕਿਣਮਣ ਕਾਣੀ ਹੀ ਹੋਣ ਦੀ ਉਮੀਦ ਦਿਖਾਈ ਦੇ ਰਹੀ ਹੈ। ਗੱਲ ਕਰ ਲਈਏ ਹਵਾਵਾਂ ਦੀ, ਹਵਾਵਾਂ ਫਿਲਹਾਲ ਸਥਿਰ ਦਿਖਾਈ ਦੇ ਰਹੀਆਂ ਨੇ। ਉੱਤਰ ਪੂਰਬੀ ਹਿੱਸੇ ਤੋਂ ਹਵਾਵਾਂ ਚੱਲਦੀਆਂ ਰਹਿਣਗੀਆਂ ਜਾਂ ਫਿਰ ਦੱਖਣ ਪੂਰਬੀ ਹਿੱਸਾ ਹਵਾਵਾਂ ਚੱਲਦੀਆਂ ਰਹਿਣਗੀਆਂ, ਜਿਨ੍ਹਾਂ ਦੇ ਕਾਰਨ ਥੋੜ੍ਹਾ ਬਹੁਤਾ ਮੌਸਮ ਦੇ ਵਿੱਚ ਉਲਟ ਪੁਲਟ ਹੋਣ ਦੇ ਅਸਾਰ ਦਿਖਾਈ ਦੇ ਰਹੇ ਹਨ। ਗੱਲ ਕਰ ਲਈਏ ਟੈਂਪਰੇਚਰ ਦੀ, ਟੈਂਪਰੇਚਰ ਜਿਹੜੇ 35 ਡਿਗਰੀ ਤੋਂ ਪਾਰ ਚਲੇ ਗਏ ਸੀ ਦਿਨ ਦੇ, ਉਹ ਹੁਣ ਕਿਤੇ ਨਾ ਕਿਤੇ ਮੀਂਹ ਕਣੀ ਦੇ ਜਿਹੜੇ ਸਪੈਲ ਲੱਗੇ ਨੇ ਪਿਛਲੇ 2 ਦਿਨਾਂ ਤੋਂ ਅਤੇ ਬੱਦਲਵਾਈ ਹੋਈ ਹੈ, ਉਹਦੇ ਕਾਰਨ 27-28 ਦਿਨਾਂ ਤੱਕ ਡਿਗਰੀ ਤੱਕ ਦਿਨ ਦੇ ਟੈਂਪਰੇਚਰ ਆ ਕੇ ਖੜ੍ਹ ਗਏ ਹਨ। ਗੱਲ ਕਰ ਲਈਏ ਸ਼ਾਮ ਤੋਂ ਅਤੇ ਰਾਤ ਦੇ ਟੈਂਪਰੇਚਰ ਦੀ, ਰਾਤ ਅਤੇ ਸ਼ਾਮ ਦਾ ਟੈਂਪਰੇਚਰ ਫਿਲਹਾਲ ਲਗਭਗ 20 ਡਿਗਰੀ ਦੇ ਨੇੜੇ ਤੇੜੇ ਹੋ ਜਾਵੇਗਾ ਜਾਂ 22 ਡਿਗਰੀ ਮੈਕਸੀਮਮ। ਅਤੇ ਰਾਤ ਦੇ ਵੇਲੇ ਦੇ ਮੌਸਮ ਦੀ ਗੱਲ ਕਰ ਲਈਏ ਤਾਂ ਉਹ ਕਿਤੇ ਨਾ ਕਿਤੇ ਹੁਣ ਫਿਲਹਾਲ ਦੁਪਹਿਰ ਤੋਂ ਬਾਅਦ ਇਹ ਬੱਦਲਵਾਈ ਸਾਫ਼ ਹੁੰਦੀ ਦਿਖਾਈ ਦੇ ਰਹੀ ਹੈ ਅਤੇ ਮੌਸਮ ਕਿਤੇ ਨਾ ਕਿਤੇ ਟੁੱਟਵੀਂ ਬੱਦਲਵਾਈ ਵਾਲਾ ਜ਼ਰੂਰ ਬਣਿਆ ਰਹੇਗਾ ਆਉਂਦੇ ਕੱਲ੍ਹ ਤੱਕ, ਕਿਉਂਕਿ ਜਿਹੜਾ ਇਹ ਮੌਸਮ ਹੈ ਇਹ ਥੋੜ੍ਹਾ ਜਿਹਾ ਲੰਬੇ ਟਾਈਮ ਚੱਲਣ ਦੇ ਕਾਰਨ, ਕਿਉਂਕਿ 3 ਤੋਂ 4 ਦਿਨ ਪੰਜਾਬ ਦੇ ਉੱਪਰ ਐਕਟੀਵੇਟ ਰਿਹਾ ਹੈ, ਤਾਂ ਇੱਕੋ ਦਮ ਇਹ ਸਾਫ਼ ਨਹੀਂ ਹੋਵੇਗਾ। ਇਸ ਨੂੰ ਸਾਫ਼ ਹੋਣ ਵਾਸਤੇ ਵੀ ਘੱਟੋ ਘੱਟ ਇੱਕ ਦਿਨ ਲੱਗ ਜਾਵੇਗਾ। ਅਤੇ ਆਉਂਦੇ ਦਿਨਾਂ ਦੇ ਵਿੱਚ 19 ਤਰੀਕ ਨੂੰ ਇੱਕ ਸਿਸਟਮ ਪੰਜਾਬ ਦੇ ਵਿੱਚ ਫਿਰ ਐਂਟਰ ਕਰ ਰਿਹਾ ਹੈ ਵੈਸਟਰਨ ਡਿਸਟਰਬੈਂਸ ਦੇ ਨਾਲ, ਉਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ। ਉਹ ਕੀ ਪੰਜਾਬ ਦੇ ਵਿੱਚ ਉਹ ਅਸਰ ਕਰ ਸਕਦਾ ਹੈ, ਉਹਦੇ ਬਾਰੇ ਜਾਣਕਾਰੀ ਤੁਹਾਨੂੰ ਅਸੀਂ ਜ਼ਰੂਰ ਦੇਵਾਂਗੇ। ਆਉਂਦੇ ਦਿਨਾਂ ਦੇ ਵਿੱਚ 1-2 ਦਿਨ ਤੱਕ ਜਾਂ 4 ਦਿਨ ਤੱਕ ਜੋ ਸਿਸਟਮ ਆ ਰਿਹਾ ਹੈ, ਉਹਦੀ ਤੁਹਾਨੂੰ 16-17 ਤਰੀਕ ਤੱਕ ਅਸੀਂ ਵੀਡੀਓ ਜਾਂ 18 ਤਰੀਕ ਤੱਕ ਵੀਡੀਓ ਅਪਲੋਡ ਕਰਕੇ ਦੇਵਾਂਗੇ। ਤੁਸੀਂ ਉਸ ਵੀਡੀਓ ਨੂੰ ਦੇਖਣ ਦੇ ਲਈ ਕਿਰਪਾ ਕਰਕੇ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਉਹ ਵੀਡੀਓ ਅਪਲੋਡ ਕਰੀਏ ਤੁਹਾਡੇ ਤੱਕ ਮੌਸਮ ਦੀ ਜਾਣਕਾਰੀ ਪਹੁੰਚ ਸਕੇ। Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਧੰਨਵਾਦ ਜੀ।